ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹੇ ਪਟਿਆਲੇ ਦਾ ਕਾਫਲਾ ਡੇਰਾ ਬਾਬਾ ਨਾਨਕ ਵੱਲ ਜਾਊਗਾ। ਸੂਬੇ ਵੱਲੋਂ ਇਹ ਜ਼ਿੰਮੇਵਾਰੀ ਲੱਗੀ ਦੀ ਪਟਿਆਲੇ ਜ਼ਿਲ੍ਹੇ ਦੀ ਵੀ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਸਮਾਨ ਵੰਡ ਕੇ ਆਉਣਾ ਆਪਾਂ ਨੇ। ਅੱਜ ਸੂਬੇ ਸੂਬਾ ਸਕੱਤਰ ਜਨਕ ਸਿੰਘ ਭਟਾਲ ਨੇ ਇਹਨਾਂ ਨੂੰ ਰਵਾਨਗੀ ਦਿੱਤੀ ਆ ਟਰੈਕਟਰਾਂ ਨੂੰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਪਟਿਆਲੇ ਜ਼ਿਲ੍ਹੇ ਦਾ ਕਾਫਲਾ ਹੜ੍ਹ ਪੀੜਤਾਂ ਲਈ ਅਚਾਰ ਅਤੇ ਕਣਕ ਅਤੇ ਕੱਪੜਾ ਲੀੜਾ ਲੈ ਕੇ ਉਹਨਾਂ ਦੀ ਮਦਦ ਤੇ ਜਾਂਦੇ ਹੋਏ ਅੱਜ ਜਨਕ ਭਟਾਲ ਸੂਬਾ ਸਕੱਤਰ ਨੇ ਇਹ ਕਾਫਲੇ ਨੂੰ ਰਵਾਨਗਾ ਰਵਾਨਾ ਕਰਿਆ। ਸੋ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਹਲੇ ਬਹੁਤ ਕੰਮ ਪਿਆ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਨੀਆਂ ਨੇ ਅਤੇ ਉਹਨਾਂ ਨੂੰ ਦੁਬਾਰਾ ਪੈਰਾਂ ਸਿਰ ਖੜ੍ਹੇ ਕਰਨਾ ਆਪਣੇ ਨਾਲ ਆਪਣੇ ਭਰਾ ਨੇ। ਬੜਾ।